ਸਤਿ ਸ਼੍ਰੀ ਅਕਾਲ ਜੀ। ਇਹ ਗਤੀਵਿਧੀ ਭਾਸ਼ਾਈ ਵਿਕਾਸ ਦੇ ਸਕਿੱਲ ਚਿੱਤਰ ਉੱਤੇ ਗੱਲਬਾਤ ਕਰਨ ਨਾਲ ਸੰਬੰਧਿਤ ਹੈ। ਇਸ ਗਤੀਵਿਧੀ ਨੂੰ ਕਰਵਾਉਣ ਲਈ ਅਸੀਂ ਬ੍ਰੇਨ ਬੂਸਟਰ ਦੇ ਪੇਜ ਪਚਵੰਜਾ ਦੀ ਵਰਤੋਂ ਕਰਦੇ ਹਾਂ। ਇਸ ਦੀ ਥਾਂ ਤੇ ਅਸੀਂ ਕਿਸੇ ਹੋਰ ਚਿੱਤਰ ਦੀ ਵਰਤੋਂ ਵੀ ਕਰ ਸਕਦੇ ਹਾਂ। ਆਓ ਆਪਾਂ ਵੇਖਦੇ ਹਾਂ ਇਸ ਗਤੀਵਿਧੀ ਨੂੰ ਕਿਵੇਂ ਕਰਵਾਉਣਾ ਹੈ। ਹਾਂਜੀ ਬੱਚੇ, ਇਸ ਚਿੱਤਰ ਨੂੰ ਧਿਆਨ ਨਾਲ ਵੇਖੋ ਤੇ ਮੈਨੂੰ ਦੱਸੋ ਇਸ ਚਿੱਤਰ ਵਿੱਚ ਕੀ ਕੀ ਹੈ, ਇਹਨਾਂ ਦੇ ਨਾਮ ਦੱਸੋ।
ਸਾਈਕਲ, ਦਰੱਖਤ, ਕਬੂਤਰ, ਕੱਪੜੇ।
ਜੇਕਰ ਬੱਚਾ ਤਿੰਨ ਚੀਜ਼ਾਂ ਦੇ ਸਹੀ ਨਾਮ ਦੱਸ ਦਿੰਦਾ ਹੈ ਤਾਂ ਕੋਡ ਇੱਕ ਦਿਓ। ਇਸ ਪੱਧਰ ਵਿੱਚ ਬੱਚੇ ਨੂੰ ਕੋਈ ਵੀ ਚਿੱਤਰ ਦਿਖਾਓ ਅਤੇ ਵਸਤੂਆਂ ਵੱਲ ਇਸ਼ਾਰਾ ਕਰਦੇ ਹੋਏ ਪੁੱਛੋ।
ਕੱਪੜੇ, ਸਾਈਕਲ, ਕੁੱਤਾ, ਬੱਕਰੀ, ਚਿੜੀ।
ਜੇਕਰ ਬੱਚਾ ਘੱਟੋ ਘੱਟ ਪੰਜ ਚੀਜ਼ਾਂ ਦੇ ਨਾਮ ਦੱਸ ਸਕੇ ਤਾਂ ਕੋਡ ਦੋ ਦਿਓ। ਇਸ ਪੱਧਰ ਵਿੱਚ ਬੱਚੇ ਨੂੰ ਕੋਈ ਵੀ ਤਸਵੀਰ ਦਿਖਾਉਂਦੇ ਹੋਏ ਪੁੱਛੋ, ਕੌਣ-ਕੌਣ ਕੀ ਕੀ ਕਰ ਰਿਹਾ ਹੈ।
ਚਿੜੀ ਛੱਤ 'ਤੇ ਬੈਠੀ ਹੈ। ਬੱਕਰੀ ਪੱਤੇ ਖਾਂਦੀ ਹੈ। ਕੱਪੜੇ ਤਾਰ 'ਤੇ ਲਮਕਦੇ ਹਨ।
ਜੇਕਰ ਬੱਚਾ ਚਿੱਤਰ ਉੱਪਰ ਕੋਈ ਵੀ ਤਿੰਨ ਵਾਕ ਬਣਾ ਕੇ ਦੱਸ ਸਕੇ ਤਾਂ ਕੋਡ ਤਿੰਨ ਦਿਓ।